ਅੱਜ ਭਵਾਨੀਗੜ੍ਹ ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਤੇ ਸਾਬਕਾ ਐਮਪੀ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਨੇ ਆਗੂਆਂ ਸਮੇਤ ਕਈ ਪਿੰਡਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ ਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੇ ਵੀ ਸ਼ਿਕੰਜਾ ਕੱਸਿਆ। ਮਾਨ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਿਵੇਂ ਜਲਾਨ, ਬਿੰਬੜੀ ਬਿੰਬੜੀ, ਭਵਾਨੀਗੜ੍ਹ ਆਦਿ ਦੇ ਲੋਕਾਂ ਨਾਲ ਰਾਬਤਾ ਕਾਇਮ ਕੀਤਾ। ਇਸ ਸਮੇਂ ਦੌਰਾਨ ਕਾਕਾ ਗੁਰਵੀਰ ਸਿੰਘ ਚਹਿਲਾਂਪਤੀ ਅਤੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਔਜਲਾ ਦੀ ਮਾਤਾ ਅੰਗਰੇਜ਼ ਕੌਰ ਦੇ ਗਿਰਨ ਕਾਰਨ ਸੱਟਾਂ ਲੱਗੀਆਂ ਸਨ। ਇਸ ਦੌਰਾਨ ਉਹਨਾਂ ਦੇ ਗ੍ਰਹਿ ਵਿਖੇ ਮਾਨ ਵੱਲੋਂ ਦੁੱਖ ਸਾਂਝਾ ਕੀਤਾ ਗਿਆ। ਇਸ ਮੌਕੇ ਦੌਰਾਨ ਗੁਰਨੈਬ ਸਿੰਘ ਰਾਮਪੁਰਾ, ਸਤਨਾਮ ਸਿੰਘ, ਤਰਸੇਮ ਸਿੰਘ ਬਾਬਾ ਕਾਕੜਾ, ਉਦਯੋਗ ਜ਼ਿਲ੍ਹਾ ਪ੍ਰਧਾਨ ਸੁਖਬੀਰ ਸਿੰਘ ਸੁੱਖੀ ਆਲੋਅਰਖ, ਜਨਰਲ ਸਕੱਤਰ ਸੰਗਰੂਰ ਤੇ ਰਾਜਵਿੰਦਰ ਸਿੰਘ, ਡਾਕਟਰ ਕੁਲਵਿੰਦਰ ਸਿੰਘ ਚਹਿਲਾਂਪਤੀ ਸਮੇਤ ਹਰਦੀਪ ਸਿੰਘ ਠੇਕੇਦਾਰ ਤੇ ਬੀਬੀ ਗਿਆਨ ਕੌਰ ਕਾਕੜਾ, ਬੀਬੀ ਹਰਪਾਲ ਕੌਰ, ਡਾਕਟਰ ਵੀਰ ਸਿੰਘ ਕਾਕੜਾ ਸਮੇਤ ਹੋਰ ਵੀ ਆਗੂ ਆਦਿ ਹਾਜ਼ਰ ਸਨ। ਇਸ ਮੌਕੇ ਤੇ ਮਾਨ ਨੇ ਅੱਗੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਆਵਾਂਗੇ ਜੀ, 1 ਅਗਸਤ ਤੋਂ ਸ਼ੁਰੂ ਹੋਣਗੇ। ਉਸ ਦਾ ਇਹ ਪ੍ਰੋਸਪੈਕਟ ਅਸੀਂ ਰਿਲੀਜ਼ ਕਰਨਾ। ਇਹਦੇ ਵਿੱਚ ਪਿਛਲੇ ਮੁਕਾਬਲੇ ਤੇ ਆਉਣ ਵਾਲੇ ਮੁਕਾਬਲਿਆਂ ਦੇ ਅਸੀਂ ਦੱਸਿਆ ਜੀ ਸਾਰਾ ਸਿਸਟਮ।
ਅਸੀਂ ਇਹਨਾਂ ਦੀ ਮਾਮਾ ਨੂੰ ਮਿਲਣ ਆਏ ਹਾਂ, ਜਿਹੜੇ ਇਹ ਬਹੁਤ ਬੁਰੀ ਤਰ੍ਹਾਂ ਉਹਨਾਂ ਦਾ ਲੱਤਾਂ ਦਾ ਆਪਰੇਸ਼ਨ ਹੋਇਆ ਹੋਇਆ ਤੇ ਇਸ ਕੰਮ ਦੇ ਲਈ ਆਏ ਸੀਗੇ ਤੇ ਮਿਲੇ ਹੈ। ਤਾਂ ਮੈਨੂੰ ਤਾਂ ਠੀਕ ਲੱਗਦੇ ਹੈ, ਖੁਸ਼ ਵੀ ਲੱਗਦੇ ਹੈ, ਬੋਲਦੇ ਵੀ ਹੈ। ਸੋ ਜਿੱਥੋਂ ਤੱਕ ਉਹਨਾਂ ਦੀ ਦੇਖਭਾਲ ਹੈ, ਉਹ ਵੀ ਮੈਂ ਦੇਖੀ ਹੈ, ਬਹੁਤ ਅੱਛੀ ਤਰ੍ਹਾਂ ਦੇਖਭਾਲ ਹੋਈ ਹੈ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਜਿੱਥੇ ਜਿੱਥੇ ਲੋਕ ਸੁਰਗਵਾਸ ਹੋ ਗਏ ਸੀਗੇ, ਉਹਨਾਂ ਦੇ ਪਰਿਵਾਰਾਂ ਦੇ ਨਾਲ ਮੈਂ ਇਹ ਸਾਂਝ ਕਰਨ ਗਿਆ ਸੀਗਾ ਤੇ ਉਹਨਾਂ ਦੀ ਜਿਹੜੀ ਤਕਲੀਫ ਹੈ ਉਹ ਵੀ ਦੇਖਣ ਗਿਆ ਸੀਗਾ ਤੇ ਜੇ ਕੁਛ ਸਾਥੋਂ ਹੋ ਸਕਦਾ ਹੈ, ਉਹ ਵੀ ਮੈਂ ਮਨ ਦੇ ਵਿੱਚ ਤੇ ਲਿਖ ਲਿਆ ਹੈਗਾ। ਸੋ ਮੈਂ ਇਸ ਕੰਮ ਦੇ ਉੱਤੇ ਆਇਆ ਸੀਗਾ। ਸਾਡੇ ਪ੍ਰਧਾਨ ਹੈਗੇ ਹੈ ਤੇ ਇਹ ਮੈਨੂੰ ਲੈ ਕੇ ਗਏ ਸੀਗੇ। ਹਾਂ।
ਪਾਰਟੀ ਵੱਲੋਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਵੋਗੇ ਜੀ?
ਨੌਜਵਾਨਾਂ ਨੂੰ ਸੁਨੇਹਾ ਇਹ ਹੈ ਕਿ ਪੰਜਾਬ ਬਹੁਤ ਥੱਲੇ ਆ ਗਿਆ ਹੈਗਾ ਇੰਡੀਆ ਦੀ ਸਿਆਸਤ ਦੇ ਵਿੱਚ, ਕਿਉਂ ਕਰਕੇ ਜਿਹੜਾ ਆਪਰੇਸ਼ਨ ਸਿੰਦੂਰ ਹੋਇਆ ਹੈ, ਉਹਦੇ ਵਿੱਚ ਸਿਰਫ ਇੱਕ ਫਿਰਕੇ ਨੇ ਸਲਾਹ ਕੀਤੀ ਹੈ ਕਿ ਅਸੀਂ ਪਾਕਿਸਤਾਨ ਦੇ ਉੱਤੇ ਬੰਬਬਾਰੀ ਕਰਨੀ ਹੈ, ਤੇ ਪ੍ਰਾਈਮ ਮਿਨਿਸਟਰ ਦੀ ਜਿਹੜੀ ਸਿਕਿਉਰਿਟੀ ਕਮੇਟੀ ਹੈ, ਜਿਹੜੇ ਇਹੋ ਜਿਹੇ ਫੈਸਲੇ ਕਰਦੀ ਹੈ, ਉਹਦੇ ਵਿੱਚ ਸਿੱਖ ਕੋਈ ਹੈ ਨਹੀਂ ਸੀਗਾ। ਸੋ ਸਾਨੂੰ ਫਿਕਰ ਹੈ ਕਿ ਸਾਥੋਂ ਬਗੈਰ ਪੁੱਛਿਆਂ ਜੇ ਮੋਦੀ ਸਾਹਿਬ ਤੇ ਬੀਜੇਪੀ ਆਰਐਸਐਸ ਜੰਗ ਲਾ ਲੈਂਦੇ ਹੈ, ਤੇ ਸਭ ਤੋਂ ਜ਼ਿਆਦਾ ਖਤਰਾ ਤਾਂ ਸਾਡੇ ਪੰਜਾਬ ਨੂੰ ਹੋਣਾ ਜੇ ਪਾਕਿਸਤਾਨ ਨੇ ਇੱਥੇ ਪਰਮਾਣੂ ਹਥਿਆਰ ਇਸਤੇਮਾਲ ਕਰਤੇ, ਤੇ ਸਾਰੇ ਪੰਜਾਬੀ, ਬੇਸ਼ੱਕ ਉਹ ਸਿੱਖ, ਹਿੰਦੂ, ਮੁਸਲਮਾਨ, ਈਸਾਈ ਕੁਛ ਵੀ ਹੋਣ, ਉਹਨਾਂ ਦਾ ਬੇੜਾ ਗਰਕ ਹੋ ਜਾਣਾ ਸੀਗਾ। ਤੋ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸੈਂਟਰ ਦੀ ਸਰਕਾਰ ਹੈ, ਉਹਦੇ ਵਿੱਚ ਸਿੱਖਾਂ ਦਾ ਵੀ ਹਿੱਸਾ ਹੋਣਾ ਚਾਹੀਦਾ, ਕਿਉਂ ਕਰਕੇ ਪਹਿਲੇ ਸਮੇਂ ਦੇ ਵਿੱਚ ਸਿੱਖਾਂ ਦੇ ਕੋਲੇ ਕੈਬਨਿਟ ਪੋਸਟ ਸੀਗੇ, ਜਾਂ ਵਿਦੇਸ਼ੀ ਮਾਮਲੇ ਜਾਂ ਰੱਖਿਆ ਦੇ ਮਾਮਲੇ ਜਾਂ ਗ੍ਰਹਿ ਦੇ ਮਾਮਲੇ ਜਾਂ ਇਕਨੋਮਿਕਸ ਦੇ ਮਾਮਲੇ, ਐਗਰੀਕਲਚਰ ਦੇ। ਹੁਣ ਸਾਡੇ ਕੋਲੇ ਕੋਈ ਨੁਮਾਇੰਦਗੀ ਸੈਂਟਰ ਦੀ ਕੈਬਨਿਟ ਦੇ ਵਿੱਚ ਹੈ ਨਹੀਂ। ਇਹ ਸਿਰਫ ਤੇ ਸਿਰਫ ਹਿੰਦੂਤਵਾ ਦੀ ਲੀਡਰਸ਼ਿਪ ਚੱਲ ਰਹੀ ਹੈ, ਤੇ ਉਹਨਾਂ ਨੇ ਵੀ ਬੀਜੇਪੀ ਆਰਐਸਐਸ ਨੇ ਐਲਾਨ ਕਰਤਾ ਕਿ ਸੈਕੂਲਰਿਜ਼ਮ ਤੇ ਸੋਸ਼ਲਿਜ਼ਮ ਜਿਹੜੇ ਸ਼ਬਦ ਹੈਗੇ ਆ ਪ੍ਰੀਐਮਬਲ ਦੇ ਵਿੱਚੋਂ, ਉਹ ਕੱਢ ਦਿੱਤੇ ਜਾਣ। ਜੇ ਉਹ ਕੱਢ ਦਿੱਤੇ ਜਾਣਗੇ, ਫਿਰ ਤਾਂ ਲਾਜ਼ਮੀ ਹੈ ਤਾਂ ਹਿੰਦੂ ਰਾਸ਼ਟਰ ਬਣ ਜੂਗਾ, ਤੇ ਅਸੀਂ ਸਿੱਖ ਤਾਂ ਨਹੀਂ ਅਸੀਂ ਹਿੰਦੂ ਰਾਸ਼ਟਰ ਨੂੰ ਮੰਨਣਾ। ਅਸੀਂ ਤਾਂ ਫਿਰ ਸਿੱਧਾ ਆਪਣਾ ਅਲੱਗਾ ਸਟੇਟ ਜਿਹੜੀ ਆਜ਼ਾਦ ਹੋਊਗੀ, ਇਸਲਾਮਿਕ ਪਾਕਿਸਤਾਨ, ਹਿੰਦੂ ਇੰਡੀਆ, ਜਿਨ੍ਹਾਂ ਦੇ ਕੋਲੇ ਪਰਮਾਣੂ ਹਥਿਆਰ ਨੇ, ਕਾਮਰੇਡ ਚੀਨ ਹੈ, ਇਹਨਾਂ ਦੇ ਵਿਚਾਲੇ ਅਸੀਂ ਬਫਰ ਸਟੇਟ ਬਣਾਵਾਂਗੇ ਜਿਹੜੀ ਆਜ਼ਾਦ ਤੇ ਯੂਕੇ ਦੇ ਮਾਡਲ ਦੇ ਉੱਤੇ ਉਹ ਚੱਲੂਗੀ। ਸੋ ਇਹ ਸਾਨੂੰ ਜਿਹੜਾ ਫਿਕਰ ਹੈ, ਇਹ ਬਹੁਤ ਜ਼ਿਆਦਾ ਫਿਕਰ ਹੈ। ਫਿਰ ਸਰਕਾਰਾਂ ਇਹ ਨਹੀਂ ਦੇਖ ਰਹੀਆਂ ਕਿ ਘੱਗਰ ਦੀ ਐਤਕੀ ਸਫਾਈ ਨਹੀਂ ਹੋਈ ਤੇ ਉਹ ਵੀ ਘੱਗਰ ਚੜ੍ਹ ਰਿਹਾ ਹੈ, ਤੇ ਅਰਬਾਂ ਕਰੋੜਾਂ ਰੁਪਇਆਂ ਦਾ ਨੁਕਸਾਨ ਸਾਨੂੰ ਝੱਲਣਾ ਪੈਣਾ ਹੈ। ਤੇ ਮੈਂ ਸਾਬਕਾ ਐਮਪੀ ਹਾਂ ਇੱਥੋਂ ਦਾ, ਤੇ ਮੈਨੂੰ ਬਹੁਤ ਫਿਕਰ ਹੈ, ਕਿਉਂ ਕਰਕੇ ਸਭ ਤੋਂ ਜ਼ਿਆਦਾ ਨੁਕਸਾਨ ਸਾਡੇ ਸੰਗਰੂਰ ਦਾ ਹੁੰਦਾ ਹੈ, ਤੇ ਦੂਜੇ ਪਾਸੇ ਹਰਿਆਣੇ ਦੇ ਜਿਹੜੇ ਚੀਫ ਮਿਨਿਸਟਰ ਸਾਹਿਬ ਹੈ, ਉਹ ਕੁਰੂਕਸ਼ੇਤਰ ਦੇ ਹੈ, ਤੇ ਉੱਥੇ ਵੀ ਬਹੁਤ ਨੁਕਸਾਨ ਹੁੰਦਾ ਹੈ। ਤੇ ਮੈਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਕਿ ਆਪਾਂ ਪੰਜਾਬ ਤੇ ਹਰਿਆਣਾ ਜੁੜ ਕੇ ਇਹਦੀ ਸਫਾਈ ਕਰੀਏ ਤੇ ਇਹਦੇ ਬੰਦ ਤਕੜੇ ਕਰੀਏ, ਜਿਹਦੇ ਨਾਲ ਇਹ ਉਛਲੇ ਨਾ ਤੇ ਕਰੋੜਾਂ ਅਰਬਾਂ ਰੁਪਇਆਂ ਦਾ ਨੁਕਸਾਨ ਨਾ ਕਰ ਦੇਵੇ। ਸੋ ਇਹ ਸਮੱਸਿਆ ਸਾਡੇ ਵਿੱਚ ਹੈਗੀ ਹੈ ਕਿ ਸਾਡੇ ਉੱਤੇ ਜ਼ੁਲਮ ਹੋ ਰਿਹਾ ਹੈ ਔਰ ਸੈਂਟਰ ਦੀ ਸਰਕਾਰ ਨੇ ਇੱਕ ਹੋਰ ਇੱਕ ਕਮੇਟੀ ਬਣਾਈ ਹੈ, ਜਿਹਦੇ ਵਿੱਚ Prime Minister Amit Shah, National Security Adviser, Defence Minister ਤੇ ਹੋਰ ਰਾਅ ਦਾ ਮੁਖੀ, ਆਈਬੀ ਦਾ ਮੁਖੀ ਵਿੱਚ ਸ਼ਾਮਲ ਹੈਗੇ ਹੈ, ਜਿਨ੍ਹਾਂ ਨੇ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾ ਦਿੱਤੇ ਹੈਗੇ ਹੈ। ਇੱਕ ਤਾਂ ਸੁਖਦੂਲ ਸਿੰਘ ਹੈ, ਰਿਪੁਦਮਨ ਸਿੰਘ ਹੈ ਤੇ ਇੱਕ ਹੈਗਾ ਹਰਦੀਪ ਸਿੰਘ ਨਿੱਜਰ। ਤੇ ਵਲੈਤ ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਰਵਾਤਾ ਹੈ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਰੋਡੇ ਨੂੰ ਮਰਵਾਤਾ ਹੈ ਤੇ ਇੱਥੇ ਪੰਜਾਬ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ, ਤਾਂ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ, ਪੰਜਾਬ ਦੇ ਵਿੱਚ ਮੂਸੇਵਾਲ ਨੂੰ ਤੇ ਗੁਰਪ੍ਰੀਤ ਸਿੰਘ ਹਰੀਨੌ ਨੂੰ ਮਰਵਾ ਦਿੱਤਾ ਹੈ। ਇਹ ਇੱਕ ਬਹੁਤ ਡੇਂਜਰਸ ਟ੍ਰੈਂਡ ਹੈਗਾ ਤੇ ਮੈਂ ਸੈਂਟਰ ਨੂੰ ਕਹਿਣਾ ਚਾਹੁੰਦਾ ਕਿ ਇਹ ਸਿੱਖਾਂ ਨੇ ਚੂੜੀਆਂ ਨਹੀਂ ਪਾਈਆਂ ਹੈਗੀਆਂ, ਇਹ ਬਦਲਾਖੋਰ ਜਮਾਤ ਹੈ, ਕੌਮ ਹੈ ਤੇ ਇਹ ਬਦਲਾ ਲੈਣਾ ਜਾਣਦੀ ਹੈ। ਤੇ ਜਿਹੜੇ ਵੀ ਜੇ ਤੁਸੀਂ ਇਸ ਤਰ੍ਹਾਂ ਸਿੱਖਾਂ ਦੇ ਉੱਤੇ ਵਾਰ ਕਰਾਓਗੇ ਤੇ ਅਮਰੀਕਾ ਦੀ ਜਿਹੜਾ ਪੰਨੂ ਸੀ, ਉਸ ਨੂੰ ਵੀ ਮਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਇੰਟੈਲੀਜੈਂਸ ਏਜੰਸੀ ਅਮਰੀਕਾ ਦੀ ਨੇ ਪਹਿਲਾਂ ਹੀ ਪਤਾ ਕਰ ਲਿਆ ਔਰ ਉਹ ਬਚ ਗਿਆ। ਕਿ ਸੇਠ ਸਾਹਿਬ, ਤੁਹਾਨੂੰ ਕੋਈ ਦੁੱਖ ਲੱਗਦਾ? ਮੈਂ ਬੰਦ ਕਰ ਦਿੰਦਾ।
ਕਰਤੇ ਸਰ, ਕਰਤੇ।
ਜੇ ਮੈਂ ਹਿੰਦੂਤਵ ਦੇ ਖਿਲਾਫ ਗੱਲ ਕਰਤੀ ਕੋਈ, ਬੰਦ ਕਰ ਦਿੰਦਾ।
ਕੌਣ ਸਰ? ਹਾਂਜੀ, ਬੋਲੋ।
ਸੌਰੀ ਜੀ ਜੇ ਤੁਹਾਨੂੰ
ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਬੋਲੋ ਬੋਲੋ, ਸੁਣ ਰਹੇ ਤੁਹਾਡੀ ਗੱਲ।
ਹੁਣ ਤੁਹਾਡੀਆਂ ਕਿਹੜੀਆਂ ਗੱਲਾਂ ਕਰਾਂ? ਜੇ ਕੋਈ ਤੁਸੀਂ ਜੰਗ ਜਿੱਤਿਆ ਹੋਵੇ ਜਾਂ ਕੋਈ ਹੋਰ ਚੀਜ਼ ਜਿੱਤੀ ਹੋਵੇ ਹਿੰਦੂਤਵ ਨੇ, ਉਹਦੀ ਤਾਂ ਮੈਂ ਗੱਲ ਕਰ ਦਿੰਦਾ। ਤੇ ਮੇਰਾ ਮਤਲਬ ਹੁਣੇ ਉੜੀਸਾ ਦੇ ਵਿੱਚ ਉੱਥੇ ਬੰਦੇ ਮਰ ਗਏ ਹੈ, ਤੁਹਾਡੀ ਪੁਲਿਸ ਖਤਮ ਹੋ ਗਈ ਹੈ। ਉੱਥੇ ਜਗਨਨਾਥਪੁਰੀ ਦੇ ਵਿੱਚ ਫਿਰ ਪਹਿਲਗਾਮ ਦੇ ਵਿੱਚ ਅਜੇ ਤੱਕ ਨਹੀਂ ਤੁਹਾਨੂੰ ਪਤਾ ਲੱਗਿਆ ਕਿ ਕਿਹਨੇ ਇਹ ਕੰਮ ਕੀਤੇ ਹੈਗੇ ਹੈ। ਤੇ ਮੇਰਾ ਮਤਲਬ ਜਿਹੜੀ ਇੰਟੈਲੀਜੈਂਸ ਜਿਸ ਮੁਲਕ ਦੀ ਫੇਲ ਹੋ ਜੇ, ਫਿਰ ਉਹ ਅੱਗੇ ਕਿਵੇਂ ਜਾ ਸਕਦਾ ਹੈਗਾ? ਐਵੇਂ ਪਾਕਿਸਤਾਨ ਦੇ ਉੱਤੇ ਵਾਰ ਕਰ ਦੇਣਾ ਬਗੈਰ ਪਤਾ ਲੱਗਣ ਤੋਂ ਕਿ ਵਾਕਈ ਪਾਕਿਸਤਾਨ ਦਾ ਹੱਥ ਹੈਗਾ ਕਿ ਨਹੀਂ, ਅੱਜ ਵੀ ਕੋਈ ਪਤਾ ਨਹੀਂ ਹੈ। ਤੇ ਜਿਹੜਾ ਹਵਾਈ ਜਹਾਜ਼ ਏਅਰ ਇੰਡੀਆ ਦਾ ਨਸ਼ਟ ਹੋਇਆ, ਉਹਦੇ ਵਿੱਚ ਵੀ ਲੱਗਦਾ ਕਿ ਇਹ ਸੈਬੋਟਾਜ ਹੈ, ਕਿਉਂ ਕਰਕੇ ਮੋਦੀ ਸਾਹਿਬ ਨੇ 2002 ਦੇ ਵਿੱਚ 2000 ਤੋਂ ਜ਼ਿਆਦਾ ਮੁਸਲਮਾਨ ਮਰਵਾਏ ਹੈ ਤੇ 2013 ਦੇ ਵਿੱਚ ਜਦੋਂ ਮੋਦੀ ਸਾਹਿਬ ਚੀਫ ਮਿਨਿਸਟਰ ਸੀਗੇ, 60,000 ਸਿੱਖ ਜ਼ਿਮੀਂਦਾਰ ਗੁਰਦਾਸਪੁਰ ਤੋਂ ਗੈਰ ਜ਼ਮੀਨੇ ਕਰਤੇ, ਗੈਰ ਘਰੋਂ ਕਰਤੇ। ਤਾਂ ਮੇਰਾ ਮਤਲਬ ਹੈ, ਜਦੋਂ ਤੁਸੀਂ ਘੱਟ ਗਿਣਤੀਆਂ ਦੇ ਉੱਤੇ ਜ਼ਬਰ ਕਰੋਗੇ ਤਾਂ ਫਿਰ ਇਹੋ ਜਿਹੇ ਹਾਲਾਤ ਪੈਦਾ ਹੋ ਰਹੇ ਹੈ ਜਿਹੜੇ ਤੁਸੀਂ ਹੁਣ ਸਾਂਭ ਨਹੀਂ ਸਕਦੇ ਹੈਗੇ। ਇੱਕ ਤਾਂ ਪਹਿਲਗਾਮ ਦਾ, ਇੱਕ ਜਿਹੜਾ ਅਹਿਮਦਾਬਾਦ ਦੇ ਵਿੱਚ ਹਵਾਈ ਜਹਾਜ਼ ਦਾ ਸੈਬੋਟਾਜ ਹੋਇਆ, ਇਹ ਬਹੁਤ ਖਤਰ ਵਾਲੀ ਚੀਜ਼ ਹੈ। ਤੇ ਮੈਨੂੰ ਗੱਲ ਕਰ ਲੈਣ ਦਿਆ ਕਰੋ, ਸ਼ਰਮਿੰਦੇ ਨਾ ਹੋਇਆ ਕਰੋ, ਕਿਉਂ ਕਰਕੇ ਇਹ ਅਸਲੀ ਗੱਲ ਕਰ ਦੇਣੀ ਚਾਹੀਦੀ ਹੈ ਜੇ ਅਸਲੀ ਗੱਲ ਤੁਸੀਂ ਸੁਣਨਾ ਚਾਹੁੰਦੇ ਹੋ।
ਅਗਰ ਗੱਲ ਕਰੀਏ ਮਜੀਠੀਆ, ਬਿਕਰਮ ਸਿੰਘ ਮਜੀਠੀਆ ਨੂੰ ਮਸਲੇ ਨੂੰ ਲੈ ਕੇ ਕਿਵੇਂ ਦੇਖਦੇ ਹੋ, ਜਿਵੇਂ ਸਰਕਾਰ ਵੱਲੋਂ ਉਹਨਾਂ ਦੇ ਉੱਪਰ ਪਰਚੇ ਕਰੇ ਗਏ ਨੇ ਜਾਂ
ਸੁਖਬੀਰ ਬਾਦਲ ਜੀ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਹੈ।
ਸ੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਪਹੁੰਚਣ ਨਹੀਂ ਦਿੱਤਾ ਗਿਆ ਜੀ ਮੋਹਾਲੀ ਦੇ ਵਿੱਚ?
ਉਹ ਤਾਂ ਛੋਟੀਆਂ ਜਿਹੀਆਂ ਗ੍ਰਿਫਤਾਰੀਆਂ ਯਾਰ, ਸਾਨੂੰ ਤਾਂ 8-8 ਸਾਲ ਜੇਲ੍ਹਾਂ ਦੇ ਵਿੱਚ ਰੱਖਿਆ ਇਹਨਾਂ ਲੋਕਾਂ ਨੇ। ਤੇ ਜਿੱਥੇ ਅੱਗ ਹੁੰਦੀ ਹੈ ਉੱਥੇ ਧੂੰਆਂ ਤਾਂ ਹੁੰਦਾ ਹੀ ਹੈ। ਤੇ ਮੇਰਾ ਮਤਲਬ ਹੈ ਕਿ ਅੱਗੇ ਤੁਸੀਂ ਆਪ ਬੁੱਝ ਸਕਦੇ ਹੋ ਕਿ ਜੇ ਕਿਤੇ ਅੱਗ ਸੀਗੀ ਤੇ ਧੂੰਆਂ ਨਿਕਲ ਰਿਹਾ ਹੈ, ਤੇ ਉਸ ਦੇ ਵੱਲ ਜਿਹੜੀਆਂ ਏਜੰਸੀਜ਼ ਨੇ ਉਹ ਧੂੰਏਂ ਨੂੰ ਦੇਖ ਰਹੀਆਂ ਕਿ ਇਹ ਧੂੰਆਂ ਕਿੱਥੋਂ ਆਇਆ, ਇਹ ਕਿਉਂ ਧੂੰਆਂ ਆ ਰਿਹਾ। ਇਹਦਾ ਮੁੱਦਾ ਜਿਹੜਾ ਹੈਗਾ, ਇਹ ਬਾਦਲ ਤੇ ਬੀਜੇਪੀ ਸਰਕਾਰ ਨੇ ਸ਼ੁਰੂ ਕੀਤਾ ਸੀਗਾ ਔਰ ਬਹੁਤ ਜ਼ਿਆਦਾ ਇੱਕ ਸੁਖਬੀਰ ਸਿੰਘ ਤੇ ਬਾਦਲ ਨੇ ਉਸ ਵੇਲੇ ਕਬੱਡੀ ਦਾ ਮੈਚ ਕਰਾਇਆ ਸੀਗਾ, ਜਿਹਦੇ ਵਿੱਚ ਸਾਰੇ ਦੁਨੀਆ ਦੇ ਵੱਡੇ ਵੱਡੇ ਮੰਨੇ ਹੋਏ ਸਮਗਲਰ ਬੁਲਾਏ ਸੀਗੇ ਤੇ ਬਹਾਨਾ ਬਣਾਇਆ ਸੀਗਾ ਕਿ ਅਸੀਂ ਕਬੱਡੀ ਦਾ ਮੈਚ ਕਰਾ ਰਹੇ ਹਾਂ। ਸੋ ਬਹੁਤ ਕੁਛ ਚਿੱਟਾ ਸਾਰਾ ਕੁਛ ਵਿਕਦਾ ਰਿਹਾ ਤੇ ਪਾਕਿਸਤਾਨ ਤੋਂ ਆਉਂਦਾ ਰਿਹਾ, ਪਰ ਬਾਦਲ ਤੇ ਬੀਜੇਪੀ ਸਰਕਾਰ ਨੇ ਡੱਕਾ ਨਹੀਂ ਤੋੜਿਆ। ਅਸੀਂ ਚਿੱਠੀਆਂ ਵੀ ਕਾਂਗਰਸ ਸਰਕਾਰ ਨੂੰ ਵੀ ਲਿਖੀਆਂ, ਤੇ ਬਾਦਲ ਸਰਕਾਰ ਦੇ ਡੀਜੀਪੀ ਨੂੰ ਵੀ ਲਿਖਿਆ, ਪਰ ਉਹਨਾਂ ਨੇ ਕੋਈ ਨੋਟਿਸ ਨਹੀਂ ਲਿਆ। ਹੁਣ ਜਾ ਕੇ ਜਿਹੜਾ ਨੋਟਿਸ ਲਿਆ, ਉਹਦੇ ਵਿੱਚ ਜੋ ਕੁਝ ਅਸੀਂ ਡੀਜੀਪੀ ਨੂੰ ਪਹਿਲਾਂ ਲਿਖਦੇ ਰਹੇ ਹਾਂ, ਉਹ ਸਾਰੇ ਦਸਤਾਵੇਜ਼ ਸਰਕਾਰ ਕੋਲੇ ਪਹੁੰਚੇ ਹੋਏ ਹੈ, ਕਿਉਂ ਕਰਕੇ ਮੈਂ ਚੰਨੀ ਸਾਹਿਬ ਨੂੰ ਸਾਰੇ ਦਸਤਾਵੇਜ਼ ਦੇ ਦਿੱਤੇ ਸੀ।
ਓਕੇ ਜੀ।